ਜਿੰਦਰ ਗਿੱਲ। ਅੱਜ ਮੈਂ ਜੋ ਸਾਡੇ ਟਰਾਂਸਪੋਰਟ ਆ ਜਾਂ ਮਾਲਕ ਆ, ਜਿੰਨੇ ਵੀ ਗੱਡੀਆਂ ਵਾਲੇ ਆ, ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇੱਕ ਮੰਚ ਤੇ ਆ ਜਾਈਏ। ਜਿਵੇਂ ਨਵੀਆਂ ਨਵੀਆਂ ਵੀਡੀਓ ਆਉਣ ਡੀਆਂ ਕਿ ਇੰਗਲਿਸ਼, ਜਿਹਨੂੰ ਅੰਗਰੇਜ਼ੀ ਆਉਂਦੀ ਆ ਉਹੋ ਹੀ ਕੱਲ੍ਹ ਨੂੰ ਗੱਡੀ ਚਲਾਊਗਾ, ਕਿਉਂਕਿ ਜਿਹੜੀ ਬੀਜੇਪੀ ਸਰਕਾਰ ਹੈ ਜਾਂ ਆਪਣੀ ਪੰਜਾਬ ਸਰਕਾਰ ਹੈ, ਇਹ ਨਹੀਂ ਚਾਹੁੰਦੀ ਸਿੰਗਲ ਹੈਂਡ ਗੱਡੀ ਵਾਲਾ ਵੀ ਜੇ। ਪਰ ਆਪਾਂ ਮਾਰ ਖਾਣ ਦੇ ਇਕੱਠ ਤੋਂ, ਆਪਣਾ ਇਕੱਠ ਨਹੀਂ ਹੁੰਦਾ। ਜੇ ਅਸੀਂ ਕਿਸੇ ਨੂੰ ਕਾਲ ਦਿੰਨੇ ਆ, ਕੱਲ੍ਹ ਨੂੰ ਕੋਈ ਸਾਡੇ ਡਰਾਈਵਰ ਕੋਈ ਵੀ ਆ, ਉਹ ਕਹਿੰਦਾ ਜੀ ਤੁਸੀਂ ਸੱਦਿਆ ਹੀ ਅਸੀਂ ਆਏ, ਕਿ ਮੇਰੀ ਲੋੜ ਨੂੰ ਨਹੀਂ ਕਿਸੇ ਨੇ ਆਉਣਾ। ਇਹ ਸਾਰਿਆਂ ਨੂੰ ਆਪੋ ਆਪਣੀ ਲੋੜ ਆ। ਇਸ ਕਰਕੇ ਸਾਰਿਆਂ ਨੂੰ, ਜਿਹੜੀ ਸਾਡੀ ਟੀਮ ਆ ਜਿੰਨੀ ਵੀ ਆ ਵੱਖੋ ਵੱਖ ਪੰਜਾਬ ਦੇ ਵਿੱਚ, ਸਾਰਿਆਂ ਨੂੰ ਮੇਰੇ ਵੱਲੋਂ ਅਪੀਲ ਆ ਕਿ ਤਗੜੇ ਹੋ ਕੇ ਆਪਾਂ ਜਿਹੜਾ ਇਹਨਾਂ ਦਾ ਵਿਰੋਧ ਕਰੀਏ ਸਰਕਾਰ ਦਾ। ਕਾਲੇ ਕਾਨੂੰਨ ਜਿਹੜੇ ਨਵੇਂ ਨਿੱਤ ਲਈ ਆਉਂਦੇ ਆ, ਜਿਵੇਂ ਸਾਡੇ ਡਰਾਈਵਰਾਂ ਪ੍ਰਤੀ ਵੀ ਆਇਆ, ਕਿਸਾਨਾਂ ਪ੍ਰਤੀ ਵੀ ਆਇਆ, ਹੋਰ ਵੀ ਹੁਣ ਲੇਬਰ ਕਾਨੂੰਨ ਦੇ ਵਿੱਚ ਵੀ ਇਹਨਾਂ ਨੇ ਕਟੌਤੀਆਂ ਕੀਤੀਆਂ। ਇਸ ਕਰਕੇ ਤਗੜੇ ਹੋ ਕੇ ਆਪਾਂ ਜਿਹੜਾ ਹੈ ਮਾਨ ਸਰਕਾਰ ਦਾ ਵਿਰੋਧ ਕਰੀਏ। ਜਿਹੜੀਆਂ ਜਗਾੜੂ ਰੇਹੜੀਆਂ ਬੰਦ ਤਾਂ ਹੋਣੀਆਂ, ਜੇ ਆਪਾਂ ਹੁਣ ਨਾ ਹੱਲਾ ਮਾਰਿਆ ਤੇ ਆਉਣ ਵਾਲੀ ਸਰਕਾਰ ਨੇ ਇਹਨਾਂ ਨੂੰ ਬੰਦ ਨਹੀਂ ਕਰਨਾ, ਕਿਉਂਕਿ ਆਪਾਂ ਪ੍ਰਸ਼ਾਸਨ ਦੇ ਉੱਤੇ ਪ੍ਰੈਸ਼ਰ ਪਾਈਏ, ਨਹੀਂ ਤੇ ਫਿਰ ਅਗਲੇ ਮਹੀਨੇ ਕੋਈ ਨਾ ਕੋਈ ਤਰੀਕ ਰੱਖ ਕੇ ਮੁਹਾਲੀ ਨੂੰ ਤੁਰ ਪੈਂਦੇ ਆ। ਇੰਨੀਆਂ ਗੱਲਾਂ ਕਹਿੰਦਾ ਆ, ਧੰਨਵਾਦ।